ਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਜੀਐਸ ਵਲੋਗ ਚੈਨਲ ਵਿੱਚ। ਗਾਇਸ ਮਿੱਤਰੋ, ਮੈਂ ਚੱਲਾਂ ਅੱਜ ਸਕੂਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀਐਸ ਵਲੋਗ ਚੈਨਲ ਵਿੱਚ ਗਾਇਸ। ਤੇ ਸਵੇਰੇ ਸਵੇਰੇ ਹੋ ਕੇ ਰੈਡੀ ਸ਼ੈਡੀ ਤੇ ਮੈਂ ਚੱਲਾਂ ਸਕੂਲ। ਇੱਕ ਵਾਰੀ ਕਵਰ ਚੈੱਕ ਕਰ ਲਓ ਮਿੱਤਰੋ, ਨਵਾਂ ਕਵਰ ਲਿਆ, ਟਰਾਂਸਪੇਰੈਂਟ ਕਵਰ ਆ ਤੇ ਇਹ ਤੁਹਾਨੂੰ ਇਹ ਚ ਲੱਭਣ ਨਹੀਂ ਦੇਣਾ, ਕੋਈ ਨਾ ਬਾਅਦ ਚੋਂ ਵਿਖਾਵਾਂਗਾ ਮੈਂ। ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਸਕੂਲ ਦੇ। ਠੰਡ ਬੜੀ ਗੁਰੂਆ। ਤੁਹਾਨੂੰ ਮਿਲਦਾ ਮੈਂ ਸਕੂਲੋਂ ਆ ਕੇ। ਬਾਹਰ ਦਾ ਮੌਸਮ ਵਿਖਾ ਲਾਂ ਇੱਕ ਵਾਰੀ ਕੁਝ ਇਸ ਤਰ੍ਹਾਂ ਦਾ। ਹਾਂ ਜਾ ਕੇ ਪੰਦਰਾਂ ਤਰੀਕ ਸਕੂਲੇ ਜਾਣਾ।
ਹਾਂ, ਠੀਕ ਆ।
ਲਓ ਵੀ ਮਿੱਤਰੋ, ਜਿਸ ਤਰ੍ਹਾਂ ਦੀ ਦੇਖ ਸਕਦੇ ਹੋ।
ਟਮਾਟਰ ਪਾਇਆ ਨਾ ਤੇ ਮੈਂ ਲੱਗਾ ਹੀ ਲੱਗੀ।
ਹਾਂ, ਤੇ ਮਿੱਤਰੋ ਮੈਂ ਹੁਣ ਆ ਚੁੱਕਾ ਸਕੂਲੋਂ ਤੇ ਸਕੂਲੋਂ ਆ ਕੇ ਤੇ ਅਹ, ਰੋਟੀ ਪਾਣੀ ਛਕ ਕੇ ਹੁਣੇ ਛਕਿਆ।
ਉਦਾਂ ਕਿਤੇ ਜਾਨੀ ਦੁਬਾਰੇ ਤੇ ਜੇ ਕਿਤੇ ਮਿਲ ਗਈ ਨਾ ਉਹ ਤੇ ਸਾਗ ਮਿਲ ਗਿਆ ਤੜਕਾ।
ਕੀ? ਹੂੰ ਤੇ ਹੁਣ ਮਿੱਤਰੋ ਮੈਂ ਚੱਲਾਂ ਸੈਂਟਰ ਤੇ ਚੈੱਕ ਕਰੋ ਆ ਹੁਣ ਲੱਭਣ ਦਿਆ ਕਿ ਨਹੀਂ ਪੂਰਾ ਇਹਨੇ। ਸੋਹਣਾ ਲੱਗਦਾ ਯਾਰ ਕਵਰ, ਸੋਹਣਾ ਲੱਗਦਾ। ਬਸ ਹੁਣ ਜਾਨੂ ਵੀਰ ਆਉਂਦਿਆ, ਉਹਦੇ ਮੋਟਰਸਾਈਕਲ ਤੇ ਜਾਣਾ ਆਪਾਂ ਤੇ ਚੱਲਦੇ ਆਪਾਂ, ਸਟੱਡੀ ਕਰਦੇ ਹਾਂ। ਨਹੀਂ ਵਧੀਆ ਮਿੱਤਰੋ, ਮੈਨੂੰ ਸੈਂਟਰ ਜਾਣਾ ਵਧੀਆ ਲੱਗਦਾ ਕਿਉਂਕਿ ਉਹ ਸੈਂਟਰ ਸਕੂਲੋਂ ਆ ਕੇ ਸਿੱਧਾ ਹੀ ਆਹ ਕੱਪੜੇ ਸਕੂਲ ਦੇ ਰਹਿਣ ਆ। ਕੱਪੜੇ ਕਾਹਦੇ ਆ, ਘਰ ਦੇ ਇੱਕ ਹਿਸਾਬ ਦੇ ਕੱਪੜੇ ਆ। ਪੱਗ ਵੀ ਚੱਲ ਠੀਕ ਆ, ਪਜਾਮਾ ਪਜਾਮਾ ਬਦਲ ਲਿਆ, ਨਾਲ ਬੂਟ ਵੀ। ਲੈਣੀ ਵੱਟ ਦੂ ਜਗਾਠ ਨੀ। ਹਾਂਜੀ ਮਾਇਆ ਆਈ, ਮਾਇਆ ਦੀ ਸਮਝਦੇ ਨਹੀਂ ਤੇ ਲੋਹੜੀ ਮਨਾਈ ਆ। ਲੋ ਮਿੱਤਰੋ, ਆ ਚੈੱਕ ਕਰੋ ਆਪਣਾ, ਅੱਜ ਦੂਜੇ ਝੋਟੇ ਤੇ ਆਏ ਆ ਆਪਾਂ। ਲਾਤਾ ਹੁਣ ਝੋਟੇ ਨੂੰ ਇੱਥੇ ਸਾਈਡ ਲੋਕ ਵੀ ਹੈਗਾ ਆਪਾਂ ਉਹ ਵੀ ਆ ਨਵਾਂ ਲਾਇਆ ਆਪਾਂ। ਇਹ ਰੀਸਾਂ ਕਰਦੇ ਨੇ ਜੱਟ ਦੀਆਂ, ਹੈ ਰੀਸਾਂ ਕਰਦੇ ਜੱਟ ਦੀਆਂ।
ਆਹ ਵੀ ਹੁੰਦਾ ਕਹਿੰਦਾ ਈ ਉਹ ਇੱਥੇ ਕਰਨਾ ਪੈਂਦਾ ਸਾਰਾ।
ਮਿੱਤਰੋ ਇਹ ਪਤਾ ਗੱਲ ਕੀ, ਮੇਰੇ ਫੋਨ ਨੂੰ ਵੀ ਸਾਈਡ ਸਾਈਡ ਲੋਕ ਲੱਗਾ ਤੇ ਮੈਂ ਇਹਨੂੰ ਸਲਾਹ ਦਿੱਤੀ, ਮੈਂ ਕਿਹਾ ਲਵਾ ਲਾ ਗੁਰੂਆ, ਵਧੀਆ ਹੁੰਦਾ ਹੈ। ਕਹਿੰਦਾ ਚੱਲ ਠੀਕ ਆ। ਹੁਣ ਆਪਾਂ ਢਾਈ ਵੱਜ ਗਏ। ਉਹ ਤੁਹਾਡਾ ਭਲਾ ਜੇ, ਢਾਈ ਵੱਜ ਗਏ, ਉਹ ਚੱਲਣ ਨਹੀਂ ਦਈ।
ਭੁੱਲ ਤੁਹਾਡੇ ਵੀ ਏਦਾਂ ਹੁੰਦਾ ਏਦਾਂ?
ਆਹੋ। ਹਾਂ ਹਾਂ, ਬਸ ਇਦਾਂ ਹੀ ਆ, ਖਿੱਚ ਕੇ।
ਲੱਗ ਗਿਆ ਨਾ।
ਹਾਂ, ਲੱਗ ਗਿਆ ਲੱਗ ਗਿਆ, ਆ ਜਾ ਹੁਣ ਚਲੀਏ ਮਿੱਤਰੋ।
ਭਾਈ ਆ ਇੰਡੀਕੇਟਰ ਨਹੀਂ ਸਾਡੇ ਸਾਨੂੰ ਅੱਜ ਕੇ ਆਂਦੇ ਹੋਏ ਆਪਾਂ।
ਇੰਡੀਕੇਟਰ ਵਿਚਾਰਾ ਇਹ ਮਿੱਤਰੋ ਅਹ, ਨੱਟ ਨੁੱਟ ਲੱਥ ਗਿਆ ਯਾਰ ਮੈਨੂੰ ਲੱਗਦਾ ਇਹ ਯਾਰ ਉਹ ਟੋਏ ਟੋਏ 'ਚ ਵੱਜੇ ਤਾਂ ਯਾਰ ਭਾਜੀ।
ਤਾਰਾਂ ਨਿਕਲ ਆਈਆਂ ਬਾਹਰ।
ਲੋ ਵੀ ਮਿੱਤਰੋ, ਜਿਸ ਤਰ੍ਹਾਂ ਦੇ ਦੇਖ ਸਕਦੇ ਹੋ ਆਪਣਾ ਝੋਟਾ ਆ ਰਿਹਾ। ਸੈਂਟਰੋਂ ਆਪਾਂ ਆ ਚੁੱਕੇ ਹਾਂ ਸਟੱਡੀ ਕਰਕੇ ਕਿਉਂਕਿ ਸਟੱਡੀ ਇੰਪੋਰਟੈਂਟ ਬਹੁਤ ਸੀ।
ਅੱਜ ਤਿੰਨ ਘੰਟੇ ਹੀ ਲੱਗੇ ਆਪਾਂ ਟਿਊਸ਼ਨ।
ਅੱਜ
ਉਹ ਤਿੰਨ ਵੇਖਿਆ ਟਾਈਮ, ਚਾਰ ਵੱਜ ਗਏ ਆ, ਸਵਾ ਚਾਰ।
ਯਾਰ ਸਟੱਡੀ ਬੜੀ ਕੀਤੀ ਆ।
ਡੇਢ ਵਜੇ, ਇੱਕ ਵਜੇ ਆਏ ਆਪਾਂ ਘਰੋਂ।
ਚੱਲ ਮਾਮਾ ਹੀ ਹੁੰਦਾ
ਵੇਖ ਲਾ,
ਮਾਮਾ ਡੇਢ ਵਜੇ ਤੇ ਘਰੋਂ ਤੁਰੇ, ਪੌਣੇ ਦੋ ਇੱਥੇ ਆਏ ਆ।
ਡੇਢ ਵਜੇ। ਆਹੋ, ਫਿਰ ਵੀ ਢਾਈ ਘੰਟੇ ਨਿਕਲੇ ਆ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਗੁਰੂਆ, ਤੇਰੀ ਤਾਂ ਸਟੱਡੀ, ਤੂੰ ਪੜ੍ਹ ਵੀ ਦਸਵੀਂ ਕਲਾ।
ਵੇਖੀ ਫੇਰ ਕੀ?
ਸੂਈ ਵੇਖਿਓ, ਚੱਲ ਕਰੀ। ਉਹ ਭਾਈ ਚੱਲਦੇ ਮੈਂ ਤੈਨੂੰ ਬਸ ਸਿੱਧਾ ਘਰੇ, ਗੁੱਡੀਆਂ ਗੱਡੀਆਂ ਡਾਈਏ ਜਾ ਕੇ, ਹਨਾ ਭਾਈ? ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਟਿਊਸ਼ਨ ਤੋਂ ਆ ਕੇ ਹੁਣ ਮੈਂ ਚੱਲਣਾ ਆ ਕੋਠੇ ਤੇ ਗੁੱਡੀ ਉਡਾਉਣ, ਤੇ ਨਹੀਂ ਦੱਸਿਆ ਸ਼ਾਇਦ ਨਾ, ਹਾਂ ਨਹੀਂ ਕਲਿੱਪ ਨਹੀਂ ਬਣਾਇਆ ਮਿੱਤਰੋ। ਹੁਣ ਮੈਂ ਟਿਊਸ਼ਨ ਤੋਂ ਆ ਚੁੱਕਿਆ ਹਾਂ ਤੇ ਆ ਕੇ ਥੋੜ੍ਹਾ ਬਹੁਤਾ ਖਾਣ ਪੀਣ ਤੋਂ ਬਾਅਦ ਹੁਣ ਮੈਂ ਉੱਤੇ ਆ ਚੁੱਕਾ ਸਿੱਧਾ ਹੀ ਕੋਠੇ ਤੇ। ਤੇ ਉੱਡਣ ਦੀਆਂ ਗੁੱਡੀਆਂ ਮਿੱਤਰੋ ਅੱਜ ਵੀ ਦੋ, ਉਹ ਉੱਥੇ ਤਿੰਨ, ਤੇ ਇੱਕ ਉਹ ਚਾਰ ਤੇ ਆ ਪੰਜ, ਉਹ ਛੇ। ਆਹ ਮੈਂ ਪਹਿਲਾਂ ਦੋ ਵਿਖਾਤੀਆਂ ਸੀ, ਠੀਕ ਹੈ ਨਾ? ਤੇ ਉਹ ਸੱਤ ਅੱਠ, ਠੀਕ ਹੈ ਨਾ? ਉਹ ਮਗਰ ਇੱਕ ਹੋਰ, ਇਹ ਉਹ ਨੌ, ਤੇ ਇੱਕ ਆਹ ਮਗਰ ਦਸ, ਇੱਕ ਇੱਥੇ ਵੀ ਇਹਦੇ ਨਾਲ ਉੱਡਣ ਦਾ ਚਿੱਟਾ ਆ ਰਿਹਾ ਗਿਆਰਾਂ, ਠੀਕ ਆ? ਔਰ ਬਾਰਾਂ, ਇਹ ਤੇਰਾਂ, ਚੌਦਾਂ, ਪੰਦਰਾਂ, ਇੰਨੇ ਕੁ ਵੀਹ ਪੱਚੀ ਗੁੱਡੇ ਹੈਗੇ ਆ। ਤੇ ਪਰ ਇਹ ਇੰਨੀ ਦੂਰ ਮੈਂ ਹੁਣ ਕਿੰਨਾ ਪੇਚੀ ਲਾਵਾਂ। ਹਵਾ ਵੀ ਵੇਖ ਲਓ ਅੱਜ ਫੇਰ, ਮੈਂ ਕੋਠੇ ਜਦੋਂ ਚੜਦਾ ਹਵਾ ਬੰਦ ਹੋ ਜਾਂਦੀ, ਪਤਾ ਨਹੀਂ ਕੀ ਗੱਲ ਯਾਰ। ਆ ਇੰਨੀ ਸੋਹਣੀ ਹਵਾ ਚੱਲਣੀ, ਬੜੀ ਤੇਜ਼ ਹਵਾ ਚੱਲਣ ਦੀ, ਮੈਂ ਜਦੋਂ ਕੋਠੇ ਤੇ ਚੜਿਆ ਨਾਲ ਹੀ ਹਵਾ ਬੰਦ ਹੋ ਗਈ। ਹੁਣ ਦੋਨੇ ਮਾੜਾ ਮੋਟਾ ਤੇ ਡਾਉਣੀ ਪੈਣੀ ਮਿੱਤਰੋ। ਨਵਾਂ ਜਿਹੜਾ ਕਵਰ ਪੈ ਗਿਆ ਨਾ ਟਰਾਂਸਪੇਰੈਂਟ, ਓਏ ਹੋਏ ਪੂਰਾ ਬੰਬ ਮਿੱਤਰੋ, ਲੁੱਕ ਲੱਗਦੀ ਪੂਰੀ ਉਹਦੇ ਨਾਲ ਆਈਫੋਨ ਦੀ, ਪੂਰਾ ਓਕੇ ਲੱਗਦਾ। ਆ ਰਿਹਾ ਉਹੀ ਪੁਰਾਣਾ ਗੱਟੂ, ਹੋ ਰਿਹਾ ਗੁੱਡਾ, ਬਾਕੀ ਥੱਲੇ ਰੱਖੇ। ਮੈਂ ਕਿਹਾ ਇੰਨੇ ਗੁੱਡੇ ਉੱਤੇ ਕਰਨੇ, ਉਹ ਚੜਾਇਆ, ਮੈਨੂੰ ਲੱਗਦਾ ਇੱਕ ਵੀ ਨਹੀਂ ਜਾਣਾ, ਫੇਰ ਵਾਪਸ ਲਾਉਣਾ ਪੈਣਾ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਉਹ ਆਪਾਂ ਗੁੱਡਾ ਇਹ ਉਹ ਉਡਾਇਆ ਸੀ, ਹਾਂ ਉਹ ਪਰੀ ਉਡਾਈ ਸੀ ਮਿੱਤਰੋ, ਤੇ ਉਹ ਪੇਚਾ ਲਾਇਆ ਮੈਂ ਆਹ ਗੁੱਡੇ ਨਾਲ, ਤੇ ਪਰੀ ਗਈ ਪਾਟ, ਪਰ ਗੁੱਡਾ ਗੁੱਡਾ ਬੋ ਗਿਆ, ਗੁੱਡਾ ਖਿੱਚ ਮਚਾਈ ਹੋ ਗਈ। ਉਹ ਵੀਰ ਪਤਾ ਨਹੀਂ ਕਿਹੜੇ ਆਹ ਉਹ ਚਿੱਟੀ ਟੈਂਕੀ ਤੇ ਡਾਉਂਦਿਆ ਸੀ ਇੱਥੋਂ, ਤੇ ਗੁੱਡਾ ਇਹਦਾ ਆ ਗਿਆ ਇੱਥੇ, ਉਹ ਡਿੱਗ ਗਏ। ਮੈਂ ਬੋ ਕਰਦੀ ਕਿ ਛਿਣਕੇ ਮਾਰੇ, ਇੱਥੇ ਡਿੱਗ ਗਿਆ। ਫਿਰ ਡਾਈ ਮਿੱਤਰੋ ਇਹ ਮੈਂ ਕੋਈ ਨਹੀਂ ਗੁੱਡਾ ਲਾਗੇ ਛਾਗੇ ਉੱਡਣ ਦਿਆ, ਮੈਂ ਫਿਰ ਲਾ ਹੀ ਲਈ। ਤੇ ਉਹ ਜਿਹੜਾ ਪੱਧਰ ਮੈਂ ਡਾਉਂਦਾ ਪਹਿਲਾਂ, ਉਹ ਉੱਥੇ ਫਸ ਗਿਆ। ਤੇ ਉਹ ਵੇਖੋ ਸਾਹਮਣੇ ਆਹ ਟਾਕੀ ਤੇ, ਆਹ ਵੇਖੋ, ਆਹ ਵੇਖੋ, ਇਹ ਆਹ ਜਿਹੜਾ ਆਹ ਨੁੱਕਰ ਤੇ ਆਹ ਚੈੱਕ ਕਰੋ। ਤੇ ਬਸ ਹੁਣ ਮੈਂ ਮਿੱਤਰੋ ਚੱਲਦਾ ਥੱਲੇ, ਵਲੋਗ ਐਡਿਟ ਕਰੀਏ ਤੇ ਅਪਲੋਡ ਕਰਦੇ ਆ। ਤੁਹਾਨੂੰ ਮਿਲਦਾ ਮੈਂ ਬਾਅਦ ਚੋਂ। ਚਲੀਏ ਮਿੱਤਰੋ। ਹਾਂਜੀ ਮਿੱਤਰੋ, ਹੁਣ ਮੈਂ ਆ ਚੁੱਕਾ ਕੋਠੇ ਤੋਂ ਥੱਲੇ, ਤੇ ਥੱਲੇ ਆ ਕੇ ਗੁਰਦੁਆਰੇ ਚੱਲਾਂ ਹੁਣ ਮੈਂ। ਪਤਾ ਨਹੀਂ ਬਾਹਰ ਕੌਣ ਆਇਆ, ਵੇਖਾਂ ਕੌਣ ਆਇਆ। ਚੱਲਦਾ ਹੁਣ ਮਿੱਤਰੋ ਗੁਰਦੁਆਰੇ ਸਾਹਿਬ। ਹੁਣ ਮਿੱਤਰੋ ਰੋਜ਼ ਦੇ ਡੇਲੀ ਵਲੋਗ ਆਇਆ ਕਰਦੇ ਮੈਨੂੰ ਲੱਗਦਾ ਫਿਰ ਤੋਂ। ਤੇ ਮੈਂ ਕਿਉਂਕਿ ਸਕੂਲੋਂ ਦੀ ਛੁੱਟੀਆਂ ਬੰਦ ਹੋ ਗਈਆਂ, ਹੈ ਨਹੀਂ ਹੈਗੀਆਂ ਛੁੱਟੀਆਂ ਸਾਡੀਆਂ। ਤੇ ਹੁਣ ਮੈਂ ਚੱਲਦਾ ਮਿੱਤਰੋ ਗੁਰਦੁਆਰਾ ਸਾਹਿਬ, ਸੁੱਖ ਆਸਣ ਦੀ ਸੇਵਾ ਕਰਾਈਏ ਜਾ ਕੇ, ਮਿੰਟਾਂ ਮਿੰਟਾਂ ਪਹੁੰਚੀਏ ਜਾ ਕੇ। ਘਰੇ ਹੀ ਤੇ ਜਾਣਾ ਗੁਰੂਆ ਦੱਸ ਤਾਂ ਹੀ। ਹਾਂਜੀ ਮਿੱਤਰੋ, ਤੇ ਜਿਸ ਤਰ੍ਹਾਂ ਦੀ ਦੇਖ ਸਕਦੇ ਹੋ ਹੁਣ ਆਪਾਂ ਸੁੱਖ ਆਸਣ ਕਰਾਏ ਆ ਤੇ ਚੱਲੇ ਹਾਂ ਘਰਾਂ ਨੂੰ। ਜਗਦੀਪ ਭਾਈ ਅੱਜ ਬਹੁਤ ਲੇਟ ਆਏ ਨੇ, ਕੀ ਗੱਲ ਭਾਈ ਇੰਨਾ ਲੇਟ ਕਿਉਂ ਹੁੰਦੇ ਰੋਜ਼ ਹੀ ਤੁਸੀਂ? ਹੈਂ
ਬੁਖਾਰ ਹੋਇਆ ਤਾਂ ਕਰਕੇ।
ਨਹੀਂ, ਰੋਜ਼ ਤਾਂ ਨਹੀਂ ਨਾ ਹੁੰਦਾ ਭਾਈ।
ਨਹੀਂ ਨਹੀਂ, ਉਹ ਚ ਜਾਂਦਾ ਨਹੀਂ।
ਸਟ੍ਰੈਸ ਹੁੰਦਾ ਭਾਈ ਤੁਹਾਨੂੰ ਪ੍ਰੀ ਬੋਰਡਸ ਦਾ? ਹੈ ਹੈ ਮੈਂ ਕਿਹਾ ਭਾਈ ਸਟ੍ਰੈਸ ਹੁੰਦਾ ਤੁਹਾਨੂੰ ਪ੍ਰੀ ਬੋਰਡ ਦਾ?
ਨਹੀਂ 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 ਨਹੀਂ,
ਵੀਰ ਹੋਣਾ ਪ੍ਰੀ ਬੋਰਡ ਚੱਲਣ ਦੇ ਆ, ਪ੍ਰੀ ਬੋਰਡ ਚੱਲਣ ਦੇ ਆ? ਨਹੀਂ, ਉਦਾਂ ਹੀ ਮਾਮਾ ਨੌਵੀਂ ਕਲਾਸ ਚ ਕਿਹੜੀ ਪ੍ਰੀ ਬੋਰਡ ਆਈ ਦੀ ਆ, ਉਦਾਂ ਹੀ।
ਕੱਚੇ ਆ।
ਮੋ ਮੈਨੂੰ ਚੇਤਾ ਆ ਗਿਆ ਨਾ ਨੂਰ ਹੋਣਾ ਦਾ, ਮੈਂ ਕਿਹਾ ਓਹੋ ਓਹੋ
ਠੰਡ ਬੜੀ ਆ।
ਬਹੁਤ ਜ਼ਿਆਦੀ ਆ। ਨਹੀਂ ਮਿੱਤਰੋ, ਹੁਣ ਆਪਾਂ ਗੁਰਦੁਆਰੇ ਸਾਹਿਬ ਤੋਂ ਆ ਚੁੱਕੇ ਹਾਂ। ਅੱਜ ਬੜਾ ਦਿਲ ਕਰਦਾ ਗੋਲ ਗੱਪੇ ਖਾਣ ਦਾ, ਆਇਆ ਜਗਦੀਪ ਖਾ ਕੇ ਆਈਏ। ਚੱਲੇਗਾ ਨਾ? ਜ਼ੁਕਾਮ ਸਹੀ ਹੋ ਜਾਂਦਾ ਈ ਉਹ ਕਾਂਜੀ ਨਾਲ। ਆਇਆ ਚੱਲ ਮੇਰੇ ਨਾਲ ਆਇਆ, ਚਲੀਏ। ਮੈਂ ਤਾਂ ਘਰੋਂ ਪੈਸੇ ਫੜਦਾ ਆ।
The next day.
ਲੋਕ ਚੈਨਲ ਵਿੱਚ ਗਾਇਸ, ਮੈਂ ਜਿਮ ਤੋਂ ਆ ਕੇ ਨਹਾ ਧੋ ਕੇ, ਅੱਜ ਹੈਗਾ ਸ਼ਨੀਵਾਰ, ਮੈਂ ਸਿਰ ਸੁਰ ਵੀ ਨਹਾ ਲਿਆ ਤੇ ਹੁਣ ਮੈਂ ਪਰਨਾ ਬੰਨ੍ਹਣ ਲੱਗਾ। ਮੈਂ ਰੂਣ ਪਰਨਾ ਹੁਣ ਬੰਨ੍ਹਦੇ ਆ ਤੇ ਤੁਹਾਨੂੰ ਮਿਲਦੇ ਆ ਹੁਣ ਸਿੱਧਾ ਸੈਂਟਰ ਜਾਣ ਲੱਗਿਆ। ਰੋਟੀ ਪਾਣੀ ਵੀ ਖਾ ਲਿਆ, ਸਭ ਕੁਝ ਓਕੇ ਹੋ ਚੁੱਕੇ ਆ। ਕੱਲ੍ਹ ਨੂੰ ਗੁੱਡੀਆਂ ਡਾਉਣਾ ਮਿੱਤਰੋ। ਆਹ ਰੱਖਿਆ ਜੇ ਕੋਲ ਹੀ ਆ। ਮੈਂ ਕਿਹਾ ਕੋਈ ਨਾ, ਕੱਲ੍ਹ ਇਹਦੀ ਲੋੜ ਪੈਣੀ ਐਤਵਾਰ। ਚੰਗੀ ਗੁੱਡੀ ਡਾਉਣੀ ਮਿੱਤਰੋ ਐਤਵਾਰ। ਹੁਣ ਪਈਆਂ ਅੱਸੀ ਗੁੱਡੀਆਂ ਮਿੱਤਰੋ, ਗਿਣ ਕੇ ਰੱਖੀਆਂ, ਅੱਸੀ ਗੁੱਡੀਆਂ ਪਈਆਂ ਜੀ। ਕੀ ਕਰਨਾ ਫਿਰ, ਡਾਵਾਂਗੇ ਐਤਵਾਰ ਨੂੰ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕਿ ਤੁਹਾਨੂੰ ਮੈਂ ਮਿਲਾਂਗਾ ਸਿੱਧਾ ਸੈਂਟਰ ਜਾਣ ਵਕਤ, ਤੇ ਹੁਣ ਮੈਂ ਚੱਲਾ ਸੈਂਟਰ। ਆ ਰਿਹਾ ਹਰਮਨ ਭਾਈ, ਕੀ ਹਾਲ ਚਾਲ ਵੀਰ ਜੀ?
ਠੀਕ ਹੈ ਭਾਈ, ਤੁਸੀਂ ਸੁਣਾਓ?
ਆਪਣਾ ਵਧੀਆ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਠੀਕ ਹੈ ਫਿਰ।
ਚਲਿਓ ਫਿਰ, ਚਲੋ ਭਾਈ ਚਲੀਏ, ਚੱਲਦੇ ਆ ਮਿੱਤਰੋ ਸੈਂਟਰ ਤੇ ਤੁਹਾਨੂੰ ਮਿਲਦੇ ਆ ਹੁਣ ਆਪਾਂ ਸੈਂਟਰ ਆ ਜਾ ਕੇ।
ਇਹ
ਤੇ ਜਾਣ ਚੱਲ ਸਿੰਘ ਜਾਣ ਦੇ ਜਾਨੂ ਭਾਜੀ, ਇੰਨਾ ਰਸ਼ ਇਹ ਤੋਬਾ ਤੋਬਾ ਕਰਾਤੀ ਹੈ।
ਪੂਰੀ ਪੂਰੀ
ਲੋਕ ਲਾਓ ਭਾਜੀ, ਚੜੀਏ ਮਿੰਟੋ ਮਿੰਟੀ, ਆਪਾਂ ਥੋੜਾ ਲੇਟ ਹੋ ਗਏ, ਅੱਧਾ ਘੰਟਾ
ਲੱਗ ਗਿਆ ਨਾ ਭਾਈ।
ਲੱਗ ਗਿਆ, ਲੱਗ ਗਿਆ।
ਚੱਲ ਫਿਰ ਭਾਈ ਚੱਲੀਏ।
ਚੱਲ ਆਇਆ ਭਰਾਵਾ, ਅੱਜ ਫੇਰ ਕੋਈ ਪ੍ਰੋਗਰਾਮ ਲੱਗਦਾ ਵਾ।
ਆਹੋ,
ਚਲ ਉਹ ਆ ਚਲੀਏ ਹੈ।
ਇਹਨੇ ਕਰੀ
ਹਾਂ ਬਸ ਬਸ ਭਾਈ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਸੈਂਟਰ ਆਫ ਸਟੱਡੀ ਕੰਪਲੀਟ ਕਰਕੇ ਆ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਹੁਣ ਤੁਹਾਨੂੰ ਮਿਲਦੇ ਆਪਾਂ ਸਿੱਧਾ ਮਿੱਤਰੋ ਘਰ ਜਾ ਕੇ। ਨਹੀਂ ਸੈਂਸਰ ਭਾਜੀ ਉਹ ਉਹ ਕਿੱਦਾਂ ਬੰਦ ਕੀਤਾ ਭਾਈ ਤੁਸੀਂ?
ਉਹ ਸਟੈਂਡ ਵਾ। ਹਾਂ ਤਾਂ
ਚਲੋ ਜਿੱਦਾਂ ਵੀ ਆ। ਲੋ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆ ਪਾਰਕਿੰਗ ਦੇ ਵਿੱਚ ਤੇ ਹੁਣ ਆਪਾਂ ਇੱਧਰੋਂ ਹੈ।
ਨਹੀਂ ਨਿਕਲਣ ਡਿਆ, ਨਹੀਂ ਨਿਕਲਣ ਡਿਆ ਹੁਣ ਧੂੰਆਂ, ਹੁਣ ਠੀਕ ਧੂੰਆਂ।
ਹਾਂ ਹਾਂ ਠੀਕ ਆ। ਉਹ ਨਹੀਂ, ਉਹ ਤਾਂ ਠੰਡਾ ਹੋਣਾ ਗੁਰੂਆ ਮੋਟਰਸਾਈਕਲ ਇੰਜਨ ਠੰਡਾ। ਹੁਣ ਮਿੱਤਰੋ ਆਪਾਂ ਚੱਲਦੇ ਆ ਸਿੱਧਾ ਘਰੇ ਤੇ ਤੁਹਾਨੂੰ ਮਿਲਦੇ ਸਿੱਧਾ ਘਰ ਜਾ ਕੇ।
ਇਹ ਵੀ ਚੈੱਕ ਕਰ, ਤੇਲ ਅੱਜ ਵਾਧੂ ਪਾਇਆ ਵਾ।
ਓ ਭਾਈ ਤੇਲ ਮਾਇਆ ਆਈ ਵੱਧ
ਇਹ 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 ਇਹ
ਮਾਇਆ ਗਿੱਠਾਂ ਨਾਲ ਜਾਣੀ ਨਹੀਂ ਉਹਨਾਂ ਦੀ ਮਿੱਤਰਾਂ ਨੇ ਛਾਪੀ ਜੋ ਮਿੱਤਰਾਂ ਨੇ ਛਾਪੀ ਹੈ ਭਾਈ। ਮੋੜੋ ਫਿਰ, ਚਲੀਏ ਮਿੱਤਰੋ ਘਰੇ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਦੇ ਦੇਖ ਸਕਦੇ ਹੋ, ਕਿੰਨੇ ਚਿਰਾਂ ਤੋਂ ਬਾਅਦ ਆਪਣੀ ਡਿਊਟੀ ਤੇ ਇੱਕ ਮਿੰਟ ਉਹ ਫੋਨ ਡਿੱਗ ਪਿਆ ਈ ਓਏ। ਹਾਂ ਹਾਂ, ਕਿੰਨੇ ਚਿਰਾਂ ਤੋਂ ਬਾਅਦ ਹੁਣ ਅੱਜ ਚੱਲਾਂ ਆਪਣੀ ਡਿਊਟੀ ਤੇ ਦੁੱਧ ਲੈਣ ਮਿੱਤਰੋ। ਤੇ ਹੁਣ ਮੋਟਰਸਾਈਕਲ ਬਾਹਰ ਲੱਗਾ ਆ, ਚਲੀਏ ਆਪਾਂ ਮੋਟਰਸਾਈਕਲ ਤੇ ਬਈਏ ਤੇ ਲੈ ਕੇ ਆਉਂਦੇ ਆ ਦੁੱਧ। ਤੇ ਸੈਂਟਰੋਂ ਮੈਂ ਆ ਚੁੱਕਿਆ ਹਾਂ, ਸੈਂਟਰੋਂ ਆ ਕੇ ਮੈਂ ਚਾਹ ਚੂਹ ਪੀਤੀ ਆ, ਚਾਹ ਤੇ ਚੂਹ ਪੀਤੀ ਆ ਤੇ ਨਾਲ ਮੈਂ ਪਿੰਨੀ ਖਾ ਲਈ ਆ। ਤੇ ਬਸ ਹੁਣ ਚੱਲੀਏ ਮਿੱਤਰੋ, ਦੁੱਧ ਲੈ ਕੇ ਆਉਣਾ, ਫਿਰ ਤੁਹਾਨੂੰ ਮੈਂ ਮਿਲਦਾ ਬਾਅਦ ਚੋਂ। ਬਾਹਰ ਮੌਸਮ ਵਿਖਾ ਦਾਂ ਇੱਕ ਵਾਰੀ, ਪੰਜ ਕੁ ਵਜੇ ਨੇ ਤਾਂ। ਓਏ ਹੋਏ, ਮਾਮਾ ਹੀਰ ਦਾ ਫੋਕਸ ਨਹੀਂ ਮਾਰਨ ਦਿਆ ਬਾਹਰ ਅੱਜ। ਹਾਂ, ਹੁਣ ਵੱਜਾ ਫੋਕਸ, ਕੱਢੀਏ ਨਾ ਮੋਟਰਸਾਈਕਲ ਬਾਹਰ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਆ ਚੁੱਕਿਆ ਗੁਰਦੁਆਰੇ ਸਾਹਿਬ ਦੇ ਬਾਹਰ ਤੇ ਐਂਟਰੈਂਸ ਤੇ ਹੀ ਆ। ਚੱਲਾਂ ਬਸ ਅੰਦਰ, ਮੈਂ ਜਾ ਕੇ ਸੇਵਾ ਕਰਾਈਏ ਸੁੱਖ ਆਸਨ ਤੇ ਚੜੀਏ। ਪਤਾ ਨਹੀਂ ਬੂਹਾ ਯਾਰ ਕੌਣ ਬੰਦ ਕਰ ਦਿੰਦਾ, ਬੂਹਾ ਨਹੀਂ ਇਸ ਵੇਲੇ ਬੰਦ ਕਰਨਾ। ਚੱਲਦੇ ਮਿੱਤਰੋ ਹੁਣ ਸਿੱਧਾ ਆਪਾਂ ਗੁਰਦੁਆਰੇ ਸਾਹਿਬ ਤੇ ਜਾ ਕੇ ਸੇਵਾ ਕਰਾਈਏ ਤੇ ਸੁੱਖ ਆਸਨ। ਬੱਤੀਆਂ ਨਹੀਂ ਜਗਾਈਆਂ? ਹਾਂ, ਬੱਤੀਆਂ ਜਗਾਤੀਆਂ। ਐਵੇਂ ਚਲੀਏ, ਜਰਾਬਾਂ ਤੇ ਚੱਪਲਾਂ ਲਾਈਏ। ਆਹ ਟ੍ਰੈਂਡ ਫੋਲੋ ਕਰਾ ਦੇਣਾ, ਵੇਖਿਓ ਸਾਰਿਆਂ ਨੂੰ ਜਰਾਬਾਂ ਤੇ ਚੱਪਲਾਂ ਦਾ। ਹਾਂਜੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਸੁੱਖ ਆਸਨ ਕਰਾ ਕੇ ਤੇ ਆਪਣੀ ਸੰਥਿਆ ਕਲਾਸ ਲਾ ਲਈ ਆ, ਓਕੇ ਹੋ ਚੁੱਕੇ ਆ। ਹੁਣ ਆਪਾਂ ਵਿਹਲੇ ਆ ਕੋਰੇ ਚਿੱਟੇ, ਤੇ ਹੁਣ ਆਪਾਂ ਚੱਲੇ ਆ ਘਰੇ। ਮੁੰਡਾ ਰਿਆ ਬੂਟ ਪਾਉਣ ਤੇ ਮੈਂ ਰਿਆ ਜਰਾਬ ਚੱਪਲਾਂ ਪਾਉਣ, ਚੱਪਲਾਂ ਨਾਲ ਜਰਾਬਾਂ। ਤੇ ਹੁਣ ਆਪਾਂ ਚੱਲਦੇ ਆ ਬਾਹਰ ਤੇ ਤੁਹਾਨੂੰ ਫਿਰ ਮਿਲਦੇ ਆ।